ਹਾਂਜੀ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਭਾਰਤੀਯ ਵਾਲਮੀਕਿ ਆਦਿ ਧਰਮ ਸਮਾਜ ਵੱਲੋਂ ਜਿਹੜਾ ਬਾਹਠਵਾਂ ਸਥਾਪਨਾ ਦਿਵਸ ਲੁਧਿਆਣੇ ਵਿੱਚ ਮਨਾਇਆ ਗਿਆ, ਕਿਉਂਕਿ ਇਹ ਜਿਹੜਾ ਸਥਾਪਨਾ ਦਿਵਸ ਮਨਾਇਆ ਜਾਂਦਾ, ਇਹ ਸਥਾਪਨਾ ਦਿਵਸ ਅੱਜ ਇਹਦਾ ਮਹੱਤਵ, ਅੱਜ ਦਾ ਜਿਹੜਾ ਦਿਨ ਹੈ, ਉਹ ਪੂਜਿਆ ਪ੍ਰਭੂ ਜੀ ਮਹਾਰਾਜ ਜੀ ਨੇ ਇਸੇ ਦਿਨ ਚੌਵੀ ਮਈ ਉੱਨੀ ਸੌ ਚੌਂਸਠ ਦੇ ਵਿੱਚ ਇਸ ਧਰਮ ਸਮਾਜ ਦੀ ਸਥਾਪਨਾ ਕੀਤੀ ਸੀਗੀ। ਉਸੇ ਲੜੀ 'ਚ ਇਹ ਦਿਨ ਜਿਹੜਾ ਹਰ ਸਾਲ ਮਨਾਇਆ ਜਾਂਦਾ। ਇਸ ਸ- ਜਿੱਦਾਂ ਕਹਿ ਲਓ ਇਸ ਇਸ ਸਮਾਜ ਦੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਪੂਜਿਆ ਪ੍ਰਭੂ ਜੀ ਮਹਾਰਾਜ ਜੀ ਦੇ ਦੱਸੇ ਰਸਤੇ ਤੇ ਇਹ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਤੇ ਪੜ੍ਹਨ ਵਾਸਤੇ ਦੱਸਿਆ ਜਾਂਦਾ। ਔਰ ਬਹੁਤ ਇੱਥੇ ਜਿਹੜੇ ਅਪੰਗ ਬੱਚੇ, ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾਂਦੇ ਆ। ਬਹੁਤ ਇੱਥੇ ਜਿਹੜੇ ਅੱਜ ਦਾ ਜਿਹੜਾ ਠਾ- ਠਾਠਾਂ ਮਾਰਦਾ ਇਕੱਠ ਤੁਸੀਂ ਦੇਖਿਆ ਭਾਰਤੀਯ ਵਾਲਮੀਕਿ ਆਦਿ ਧਰਮ ਸਮਾਜ ਦਾ, ਤੇ ਇਹਦੇ 'ਚ ਬਹੁਤ ਵੱਡੇ ਵੱਡੇ ਕਾਰਿਆ ਕੀਤੇ ਜਾਂਦੇ ਆ। ਤੇ ਮੈਂ ਜਿੰਨੇ ਵੀ ਇੱਥੇ ਦੇਸ਼ ਵਿਦੇਸ਼ ਤੋਂ ਜਾਂ ਸੰਤਗਣ, ਨੇ- ਨੇਤਾਗਣ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਵਾਲਮੀਕੀ, ਜੈ ਪ੍ਰਭੂ ਰਤਨਾਕਰ, ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ। ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ। ਅੱਜ ਮੈਂ ਦੱਸਣਾ ਚਾਹਾਂਗਾ ਕਿ ਚੌਵੀ ਮਈ ਉੱਨੀ ਸੌ ਚੌਂਹਠ ਨੂੰ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਨੇ ਲੁਧਿਆਣੇ ਦੀ ਪਾਵਨ ਧਰਤੀ ਤੇ ਵਾਲਮੀਕੀ ਧਰਮ ਸਮਾਜ ਦੀ ਸਥਾਪਨਾ ਕੀਤੀ ਸੀ। ਅੱਜ ਅਸੀਂ ਉਸ ਉਸ ਦਿਨ ਨੂੰ ਮਨਾ ਰਹੇ ਹਾਂ ਬਹੁਤ ਧੂਮਧਾਮ ਨਾਲ। ਸਥਾਪਨਾ ਦਿਵਸ ਸਮਾਰੋਹ ਨੂੰ ਅੰਬੇਡਕਰ ਭਵਨ ਨਜ਼ਦੀਕ ਜਲੰਧਰ ਬਾਈਪਾਸ ਵਿਖੇ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਇੱਥੇ ਹਜ਼ਾਰਾਂ ਤਾਦਾਦ ਦੇ ਵਿੱਚ ਸੰਗਤ ਨੇ ਭਾਗ ਲਿੱਤਾ ਤੇ ਘੱਟ ਤੋਂ ਘੱਟ ਅਠਾਰਾਂ ਪ੍ਰਾਂਤਾਂ ਤੋਂ ਸੰਗਤ ਇੱਥੇ ਵਿਰਾਜਮਾਨ ਹੋਈ, ਸੰਤਗਣ ਪਹੁੰਚੇ, ਪ੍ਰਚਾਰਕ ਪਹੁੰਚੇ ਤੇ ਬਹੁਤ ਭਵਯ ਪ੍ਰੋਗਰਾਮ ਇੱਥੇ ਕਰਾਇਆ ਗਿਆ। ਤੇ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਮੈਂ ਸਾਰਿਆਂ ਦਾ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਰਜਿਸਟਰ ਭਾਵਾਆਧਸ ਭਾਰਤ ਜ਼ਿਲ੍ਹਾ ਸੰਗਠਨ ਲੁਧਿਆਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਦਾਰਾ ਟਾਂਕ, ਰਾਸ਼ਟਰੀ ਪ੍ਰਭਾਰੀ ਭਾਵਾਆਧਸ। ਅੱਜ ਭਾਵਾਆਧਸ ਦੇ ਸਥਾਪਨਾ ਦਿਵਸ ਦੇ ਮੌਕੇ ਭਾਵਾਆਧਸ ਜ਼ਿਲ੍ਹਾ ਇਕਾਈ ਵੱਲੋਂ ਬਹੁਤ ਵਧੀਆ ਸਮਾਗਮ ਡਾਕਟਰ ਅੰਬੇਡਕਰ ਭਵਨ, ਜਲੰਧਰ ਬਾਈਪਾਸ ਨੀਅਰ ਕੀਤਾ ਗਿਆ, ਕਿਉਂਕਿ ਚੌਵੀ ਮਈ ਉੱਨੀ ਸੌ ਚੌਂਹਠ 'ਚ ਦੇਸ਼ ਭਰ ਦੇ ਵਿੱਚ ਬਿਖਰੇ ਖਿਲਰੇ ਹੋਏ ਵਾਲਮੀਕੀ ਸਮਾਜ ਨੂੰ ਇੱਕ ਕਰਨ ਦੇ ਲਈ ਜਿਹੜੀ ਪਾਲਿਸੀ, ਜਿਹੜੀ ਨੀਤੀ ਤਿਆਰ ਹੋਈ, ਉਹ ਚੌਵੀ ਮਈ ਉੱਨੀ ਸੌ ਚੌਂਹਠ ਨੂੰ ਲੁਧਿਆਣਾ ਦੀ ਧਰਤੀ ਤੇ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਇਹਦੀ ਸਥਾਪਨਾ ਕਰਕੇ ਕੀਤੀ। ਕਿਉਂਕਿ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਿਤੇ ਵਾਲਮੀਕੀ ਨੂੰ ਚੂੜਾ ਕਿਹਾ ਜਾਂਦਾ, ਕਿਤੇ ਭੰਗੀ ਕਿਹਾ ਜਾਂਦਾ, ਕਿਤੇ ਡੇਲਾ, ਕਿਤੇ ਮਹਾਰ, ਬੜੇ ਅਲੱਗ-ਅਲੱਗ ਨਾਮਾਂ ਤੋਂ ਪੁਕਾਰਿਆ ਜਾਂਦਾ ਰਿਹਾ। ਪਾਲਿਸੀ ਇੱਕੋ ਹੀ ਸੀ ਸਵਰਨ ਸਮਾਜ ਦੀ ਕਿ ਇਹ ਜਿਹੜਾ ਵਾਲਮੀਕੀ ਸਮਾਜ ਹੈ, ਇਹਨੂੰ ਤੋੜ ਕੇ ਰੱਖੋ, ਇੱਕ ਪਲੇਟਫਾਰਮ ਤੇ ਨਾ ਆਵੇ। ਔਰ ਸਾਡੇ ਵਿਦਵਾਨਾਂ ਨੇ, ਪ੍ਰਭੂ ਰਤਨਾਕਰ ਜੀ ਨੇ ਚੌਵੀ ਮਈ ਉੱਨੀ ਸੌ ਚੌਂਹਠ 'ਚ ਭਾਵਾਆਧਸ ਦੀ ਸਥਾਪਨਾ ਕਰਕੇ ਪੂਰੇ ਭਾਰਤ ਦੇ ਵਾਲਮੀਕੀਆਂ ਨੂੰ ਇੱਕ ਪਲੇਟਫਾਰਮ ਦਿੱਤਾ, ਇੱਕ ਨਾਮ ਦਿੱਤਾ। ਸੋ ਉਹਨਾਂ ਦੀ ਯਾਦ 'ਚ ਇਸ ਵੱਡੇ ਦਿਨ ਨੂੰ ਅਸੀਂ ਦੇਸ਼ ਭਰ ਦੇ ਕੋਨੇ-ਕੋਨੇ 'ਚ ਵਾਲਮੀਕੀ ਸਮਾਜ ਨਾਮ ਲੇਵਾ ਲੋਕ ਜਿਹੜੇ ਆ ਉਹ ਸੈਲੀਬ੍ਰੇਟ ਕਰਦੇ ਆ। ਅੱਜ ਜ਼ਿਲ੍ਹਾ ਲੁਧਿਆਣਾ ਇਕਾਈ ਭਾਵਾਆਧਸ ਦੇ ਵੱਲੋਂ ਵੀ ਬੜੇ ਵੱਡੇ ਪੱਧਰ ਤੇ ਪ੍ਰੋਗਰਾਮ ਕੀਤਾ ਗਿਆ ਸਥਾਪਨਾ ਦਿਵਸ ਦਾ, ਜਿਹਦੇ ਵਿੱਚ ਮੁੱਖ ਸੰਚਾਲਕ ਸਾਡੇ ਹਰਿਆਣਾ ਤੋਂ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਲੰਧਰ ਤੇ ਅੰਮ੍ਰਿਤਸਰ ਤੋਂ ਵੀ ਰਾਸ਼ਟਰੀ ਸੰਚਾਲਕ ਪਹੁੰਚੇ ਔਰ ਜ਼ਿਲ੍ਹਾ ਸੰਯੋਜਕ ਗੁਲਾਬ ਸਿੰਘ ਦੇਵੰਤਕ ਜੀ ਦੀ ਦੇਖ ਰੇਖ 'ਚ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਰਾਸ਼ਟਰੀ ਨਿਰਦੇਸ਼ਕ ਜੋਧਾਰਾਮ ਜ਼ਖਮੀ ਜੀ ਨੇ ਬੜਾ ਯੋਗਦਾਨ ਦਿੱਤਾ, ਰਾਸ਼ਟਰੀ ਪ੍ਰਚਾਰ ਮੰਤਰੀ ਇਸ਼ਮ ਭੀਲ ਜੀ ਨੇ ਬਹੁਤ ਵੱਡਾ ਯੋਗਦਾਨ ਪਾਇਆ, ਸੋਨੂ ਕੰਗ ਜੀ ਸੰਯੁਕਤ ਮੰਤਰੀ ਭਾਵਾਆਧਸ 'ਚ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ, ਆਫਿਸ ਸੈਕਟਰੀ ਬਿੰਦਰ ਬਾਲੀ ਜੀ, ਸਾਰੀ ਸਮੂਹ ਟੀਮ ਦਾ ਬਹੁਤ ਵੱਡਾ ਐਫਰਟ ਕਰਕੇ ਅੱਜ ਇਹ ਪ੍ਰੋਗਰਾਮ ਮਨਾਇਆ ਗਿਆ। ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਇਸ ਮੰਚ ਤੋਂ ਕਿ ਆਪਣੇ ਗੁਰੂਆਂ ਪੀਰਾਂ ਦੇ ਦਿਨ ਮਨਾਇਆ ਕਰੋ, ਕਿਉਂਕਿ ਦੂਜੇ ਸਮਾਜ ਤਾਂ ਜਿਹੜੇ ਆ ਉਹ ਆਪਣੇ ਸਾਰੇ ਦਿਨ ਮਨਾਉਂਦੇ ਆ, ਲੇਕਿਨ ਸਾਡੇ ਗੁਰੂਆਂ ਪੀਰਾਂ ਦਾ ਦਿਨ ਕਿਸੇ ਨੇ ਨਹੀਂ ਮਨਾਉਣਾ। ਜੋ ਸਾਡੇ ਸਮਾਜ ਨੇ ਘਾਲਣਾ ਪਾਈਆਂ ਸਾਰੇ ਸਮਾਜਾਂ ਦੇ ਲਈ, ਜੋ ਦੇਣਾ ਦਿੱਤੀਆਂ, ਉਹ ਵੀ ਯਾਦ ਨਹੀਂ ਕਰਕੇ ਰਾਜੀ। ਇੱਥੇ ਤੱਕ ਕਿ ਅੰਬੇਡਕਰ ਸਾਹਿਬ ਨੇ ਸੰਵਿਧਾਨ ਬਣਾ ਕੇ ਸਾਰੇ ਦੇਸ਼ ਨੂੰ ਚੱਲਣ ਦੀ ਇੱਕ ਰਾਹ ਦਿਖਾਈ, ਉਹਨਾਂ ਨੂੰ ਵੀ ਜਿਹੜਾ ਬਣਦਾ ਸਨਮਾਨ ਇਹ ਲੋਕ ਨਹੀਂ ਦੇ ਪਾਉਂਦੇ, ਕਿਤੇ ਨਾ ਕਿਤੇ ਕਮੀ ਰੱਖਦੇ ਆ। ਸੋ ਮੈਂ ਸਾਰੇ ਸਮਾਜ ਦਾ ਔਰ ਭਾਵਾਆਧਸ ਦੀ ਪੂਰੀ ਟੀਮ ਦਾ ਧੰਨਵਾਦ ਵੀ ਕਰਦਾ ਵੀ ਇਹੋ ਜਿਹੇ ਦਿਨ ਮਨਾ ਕੇ ਇਹ ਸਾਡੇ ਪੀਰਾਂ ਪੈਗੰਬਰਾਂ ਨੂੰ, ਵਿਦਵਾਨਾਂ ਨੂੰ ਜੀਵਿਤ ਰੱਖਦੇ ਆ। ਸੋ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਇਹਦੇ ਲਈ ਸਾਰੀ ਟੀਮ ਦਾ ਧੰਨਵਾਦ ਔਰ ਸਾਰੇ ਦੇਸ਼ ਵਾਸੀਆਂ ਨੂੰ ਭਾਵਾਆਧਸ ਦੇ ਇਸ ਦਿਵਸ ਤੇ ਲੱਖ ਲੱਖ ਵਧਾਈਆਂ। ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ।
आदरणीय मानयोग प्रथम गुरु प्रभु रत्नाकर जी महाराज, उसी विषय में जो आज उन्होंने विषय दिया है, आज का दिन जो चौबीस मई दी है, उसके उपलक्ष्य में बहुत संगत यहाँ आई है। मैं दिल की गहराई से उनका धन्यवाद करता हूँ। और बस ज़्यादा तो लोगों ने बोल ही दिया होगा, सब कुछ आपने देखा ही है। मैं तो जय वाल्मीकि बुला के आपको शुक्रिया अदा करता हूँ। धन्यवाद जी।
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ। ਅੱਜ ਅਸੀਂ ਲੁਧਿਆਣਾ ਵਿਖੇ ਭਾਰਤੀਯ ਵਾਲਮੀਕਿ ਆਦਿ ਧਰਮ ਸਮਾਜ ਰਜਿਸਟਰਡ ਭਾਵਾਆਧਸ ਜ਼ਿਲ੍ਹਾ ਸੰਗਠਨ ਲੁਧਿਆਣਾ ਦੀ ਸਮੂਹ ਟੀਮ ਵੱਲੋਂ ਡਾਕਟਰ ਜੋਧਾ ਰਾਮ ਜੀ ਦੀ ਵਿਸ਼ੇਸ਼ ਅਗਵਾਈ ਦੇ ਵਿੱਚ ਪ੍ਰਧਾਨਗੀ ਹੇਠ ਅੱਜ ਦਾ ਇਹ ਬਾਹਠਵਾਂ ਸਥਾਪਨਾ ਦਿਵਸ ਸਮਾਰੋਹ ਜੋ ਸਫਲ ਹੋਇਆ ਹੈ, ਜਿਸ ਦੇ ਵਿੱਚ ਗਤੀਸ਼ੀਲ ਅਗਵਾਈ ਵੀਰ ਸ੍ਰੇਸ਼ਟ ਦਾਰਾ ਟਾਂਕ ਜੀ ਅਤੇ ਵੀਰ ਸ੍ਰੇਸ਼ਟ ਈਸ਼ਮ ਸਿੰਘ ਭੀਲ ਜੀ, ਵੀਰ ਸ੍ਰੇਸ਼ਟ ਸੋਨੂ ਕੰਗ ਜੀ, ਵੀਰ ਸ੍ਰੇਸ਼ਟ ਗੁਲਾਬ ਸਿੰਘ ਦੇਵਾਂਤਕ ਜੀ ਤੇ ਵੀਰ ਸੰਦੀਪ ਢਿਲੋਰ ਜੀ, ਵੀਰ ਸ੍ਰੇਸ਼ਟ ਬਾਬੂ ਰਾਮ ਗਾਗੜ ਜੀ ਅਤੇ ਸਾਡੇ ਸਤਿਕਾਰਯੋਗ ਰਜੇਸ਼ ਗਾਗੜ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਅੱਜ ਦੇ ਇਸ ਦਿਨ ਨੂੰ ਸਫਲ ਬਣਾਉਣ ਦੇ ਲਈ। ਤੇ ਅੱਜ ਦੇ ਦਿਨ ਦਾ ਜੋ ਮੇਨ ਟੀਚਾ ਹੈ ਉਹ ਹੈ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ ਚੌਵੀ ਮਈ ਉੱਨੀ ਸੌ ਚੌਂਹਠ ਦੇ ਵਿੱਚ ਵਾਲਮੀਕੀ ਧਰਮ ਸਮਾਜ ਨਾਮਕ ਸੰਸਥਾ ਦੀ ਸਥਾਪਨਾ ਨੀਂਹ ਲੁਧਿਆਣਾ ਦੀ ਪਾਵਨ ਧਰਤੀ ਵਿਖੇ ਰੱਖੀ, ਜਿਹਨੂੰ ਅੱਜ ਤਕਰੀਬਨ ਬਾਹਠ ਸਾਲ ਹੋ ਗਏ ਨੇ। ਤੇ ਹਰ ਸਾਲ ਅਸੀਂ ਇਸੇ ਤਰ੍ਹਾਂ ਹੀ ਇਸ ਦਿਨ ਨੂੰ ਬੜੀ ਧੂਮ-ਧਾਮ ਨਾਲ, ਸ਼ਰਧਾ ਦੇ ਨਾਲ ਮਨਾਉਂਦੇ ਹਾਂ ਅਤੇ ਅੱਗੇ ਵੀ ਮਨਾਉਂਦੇ ਰਹਾਂਗੇ। ਤੇ ਮੈਂ ਸਮਾਜ ਨੂੰ ਇਹ ਮੈਸੇਜ, ਇਹ ਅਪੀਲ ਕਰਨਾ ਚਾਹੂੰਗਾ ਕਿ ਸਾਡੇ ਸਮਾਜ ਦੇ ਉੱਚ ਕੋਟੀ ਦੇ ਵਿਦਵਾਨ ਪ੍ਰਭੂ ਰਤਨਾਕਰ ਜੀ ਮਹਾਰਾਜ ਇੱਕ ਪੜ੍ਹੇ ਲਿਖੇ ਸੰਤ ਅਤੇ ਬਹੁਤ ਵੱਡੇ ਸ਼ਾਇਰ ਹੋਏ ਨੇ, ਤੇ ਉਹਨਾਂ ਦੀ ਸੋਚ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਦੀ ਜਿਹੜੀ ਮਾਰਗਦਰਸ਼ਤਾ ਮਾਰਗਦਰਸ਼ਨ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸਮਾਜ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ, ਅਫਸਰ ਬਣਾਓ, ਤਾਂ ਕਿ ਜੋ ਸਾਡਾ ਸਮਾਜ ਹੈ ਅਨਪੜ੍ਹਤਾ ਤੋਂ ਉੱਪਰ ਉੱਠ ਕੇ, ਅਗਿਆਨਤਾ ਤੋਂ ਉੱਪਰ ਉੱਠ ਕੇ, ਰੂੜੀਵਾਦੀ ਸੋਚਾਂ ਤੋਂ ਉੱਪਰ ਉੱਠ ਕੇ ਇੱਕ ਨਵੇਂ ਸਮਾਜ ਦੀ ਜਿਹੜੀ ਸਿਰਜਣਾ ਹੈ ਉਹ ਕਰੀਏ। ਤੇ ਜਿਹੜਾ ਸਾਡਾ ਸਮਾਜ ਆ ਉਹ ਐਜੂਕੇਸ਼ਨ ਦੇ ਵਿੱਚ ਵੀ, ਰਾਜਨੀਤਿਕ ਖੇਤਰ ਦੇ ਵਿੱਚ ਵੀ, ਧਾਰਮਿਕ ਖੇਤਰ ਦੇ ਵਿੱਚ ਵੀ ਮੱਲਾਂ ਮਾਰੇ ਅਤੇ ਭਾਰਤੀਯ ਵਾਲਮੀਕਿ ਆਦਿ ਧਰਮ ਸਮਾਜ ਦਾ ਨਾਮ ਰੋਸ਼ਨ ਕਰੇ ਅਤੇ ਵਾਲਮੀਕੀ ਸਮਾਜ ਦਾ ਨਾਮ ਰੋਸ਼ਨ ਕਰੇ। ਅੱਜ ਦੇ ਇਸ ਪਾਵਨ ਸਤਸੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਐਮ ਐਲ ਏ ਸਾਹਿਬਾਨ, ਐਮ ਪੀ ਸਾਹਿਬਾਨ ਆਏ ਨੇ। ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਵਿਸ਼ੇਸ਼ ਮਹਾਂਪੁਰਖਾਂ ਦੇ ਵਿੱਚ ਸੰਤ ਮਿੱਠੂ ਜੀ ਮਹਾਰਾਜ ਸਪੈਸ਼ਲ ਮੱਧ ਪ੍ਰਦੇਸ਼ ਭੋਪਾਲ ਤੋਂ ਆਏ ਨੇ, ਸੰਤ ਰਾਮਦਾਸ ਜੀ ਕਰਨਾਲ ਹਰਿਆਣਾ ਤੋਂ ਆਏ ਨੇ, ਸੰਤ ਸੰਗਮਨਾਥ ਜੀ ਕੁਰੂਕਸ਼ੇਤਰ ਤੋਂ ਆਏ ਨੇ, ਸੰਤ ਜਸ਼ਪਾਲ ਭੀਲ ਜੀ ਫਿਰੋਜ਼ਪੁਰ ਤੋਂ ਆਏ ਨੇ, ਸੰਤ ਯਸ਼ਪਾਲ ਭੀਲ ਜੀ ਜਲੰਧਰ ਤੋਂ ਆਏ ਨੇ, ਸੰਤ ਹੈਪੀ ਦਾਸ ਭੀਲ ਜੀ, ਜਿਨ੍ਹਾਂ ਨੇ ਆਪਣੀ ਮਧੁਰ ਆਵਾਜ਼ ਤੋਂ ਅੱਜ ਦੇ ਇਸ ਦਿਨ ਨੂੰ ਹੋਰ ਖੂਬਸੂਰਤ ਬਣਾਇਆ ਅਤੇ ਇਸ ਸਤਸੰਗ ਨੂੰ ਵਾਲਮੀਕੀ ਮੈ ਬਣਾਇਆ। ਤੇ ਮੈਂ ਸਾਰੇ ਹੀ ਸਮਾਜ ਨੂੰ ਇਹ ਅਪੀਲ ਕਰੂੰਗਾ ਕਿ ਇਸ ਦਿਨ ਨੂੰ ਅੱਗੇ ਤੋਂ ਹੋਰ ਜ਼ਿਆਦਾ ਵਧੀਆ ਆਪਾਂ ਮਨਾਈਏ, ਤਾਂ ਕਿ ਸਮਾਜ ਦੇ ਵਿੱਚ ਅੱਛਾ ਮੈਸੇਜ ਦੇ ਸਕੀਏ। ਤੇ ਇਸੇ ਸ਼ਬਦਾਂ ਦੇ ਨਾਲ ਮੈਂ ਆਪ ਸਭ ਨੂੰ ਇੱਕ ਵਾਰ ਫੇਰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਖਾਸ ਤੌਰ ਤੇ Dravid channel ਦਾ, ਜਿਨ੍ਹਾਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਕਵਰ ਕਰਕੇ, ਨਜ਼ਰ ਬੰਦ ਕਰਕੇ ਇੰਟਰਨੈਟ ਦੇ ਮਾਹੀ ਇਸ ਇਸ ਸਮਾਜ ਸੰਗਠਨ ਦਾ ਪ੍ਰਚਾਰ ਕਰਨਾ ਹੈ, ਇਸ ਪ੍ਰੋਗਰਾਮ ਦਾ ਪ੍ਰਚਾਰ ਕਰਨਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ, ਜੈ ਕਬੀਰ।